जय मां दुर्गे तेरे ਵਰਗੇ ਕਈ ਰਾਜੇ ਆਏ ਤੇ ਕਈ ਤੁਰ ਗਏ ਸਾਹਮਣੇ ਸੋਸ਼ਲ ਮੀਡੀਆ ਤੇ ਦੇਖੀ ਹੈ ਜਿਹੜੀਆਂ ਇਹ ਟਿੱਪਣੀਆਂ ਕੇ ਪ੍ਰਸ਼ਾਸਨ ਨੂੰ ਨਹੀਂ ਸੁਣਦੀਆਂ ਅਸੀਂ ਭਾਰਤ ਦੇ ਦੇਸ਼ ਵਿੱਚ ਰਹਿੰਦੇ ਤੇ ਉਹਦਾ ਕਾਨੂੰਨ ਉਹਦਾ ਬਹਾਲ ਰੱਖਣਾ ਕਾਨੂੰਨ ਦੇ ਨਾਲ ਚੱਲਣਾ ਸਾਡਾ ਫਰਜ਼ ਪੈਂਦਾ ਪ੍ਰਸ਼ਾਸਨ ਦੇ ਕਾਨੂੰਨ ਨੂੰ ਦੇਖਦੇ ਹੋਏ ਅਸੀਂ ਪ੍ਰਸ਼ਾਸਨ ਦੀ ਗੱਲ ਮੰਨੀ ਹੈ ਉਸੇ ਰਾਜੇ ਨਸ਼ੇੜੀ ਨੇ ਆਪਣੇ ਅੰਮ੍ਰਿਤਸਰ ਦਾ ਸ੍ਰੀ ਹਮਸਾਹਿਬ ਦਾ ਜਿਹੜਾ ਮਾਹੌਲ ਹੈ ਉਹ ਖਰਾਬ ਕੀਤਾ ਵਾ ਉਹ ਰਾਜਾ ਬਹੁਤ ਜਲਦੀ ਵੱਜਨੇ ਵਾਲਾ ਹੈ ਤੇਰਾ ਬਾਜਾ ਪ੍ਰਸ਼ਾਸਨ ਨੂੰ ਵੀ ਸਾਡੇ ਧਰਮ ਦਾ ਜਿਹੜਾ ਮਾਨ ਰੱਖਣਾ ਚਾਹੀਦਾ ਜਿਹੜਾ ਇੱਥੇ ਰਾਜਾ ਨਛੇੜੀ ਆ ਤਾਂ ਕਿ ਇਹ ਪਗੰਡੀ ਲੋਕ ਜਿਹੜਾ ਇਨਸਾਨ ਹੈ ਜਿਹੜਾ ਹਰ ਤਰ੍ਹਾਂ ਉਹ ਫਿਰ ਕੋ ਜਾਲ ਪ੍ਰਸਤ ਨੂੰ ਜਿਹੜੀ ਜਾਤਾਂ ਦੇ ਵਿੱਚ ਵੰਡ ਰਿਹਾ ਹੈ ਪ੍ਰਸ਼ਾਸਨ ਨੇ ਜਿਹੜਾ ਵਿਸ਼ਵਾਸ ਦਵਾਇਆ ਹੈ ਤੇ ਉਸ ਵਿਸ਼ਵਾਸ ਨੂੰ ਕਾਇਮ ਰੱਖਣ ਪ੍ਰਸ਼ਾਸਨ ਨੇ ਜੋ 4 ਦਿਨ ਦਾ ਟਾਈਮ ਲਿਆ ਪੰਜਵੇਂ ਦਿਨ ਚਾਰ ਦਿਨ ਪ੍ਰਸ਼ਾਸਨ ਦੇ ਹੋਣਗੇ ਪੰਜਵਾਂ ਦਿਨ ਜਿਹੜਾ ਇਹ ਸਾਰਾ ਸਾਡੇ ਸਾਥੀਆਂ ਦਾ ਆਊਗਾ ਅਹੀਂ ਉਹਨਾਂ ਦੀ ਗੱਲ ਮੰਨੀ ਹੁਣ ਪ੍ਰਸ਼ਾਸਨ ਨੇ ਸਾਨੂੰ વિશ્વાસ ਦਵਾਇਆ ਅਹੀਂ ਪ੍ਰਸ਼ਾਸਨ ਤੇ ਆਸ ਕਰਦੇ ਆਂ ਔਰ ਇਹਨਾਂ ਨੂੰ ਕਹਿੰਨੇ ਆ ਕਿ ਜੇਕਰ ਤੁਸੀਂ ਸਾਡੇ ਨਾਲ ਜੋ ਕੀਤਾ ਵਾਅਦਾ ਇਤੇ ਪੂਰੇ ਨਾਲ ਉਤਰੇ ਫਿਰ ਜਿੱਦਾਂ ਖਾਲਸਾ ਪੰਥ ਔਰ ਸਮਾਜ ਜਿਹੜਾ ਹਿੰਦੂ ਨਤਾਵ ਸਮਾਜ ਜਿਹੜਾ ਹੈ ਔਰ ਖਾਲਸਾ ਪੰਥ ਆਪਣੀਆਂ ਰਵੈਤਾਂ ਅਨੁਸਾਰ ਫਿਰ ਇਹ ਮੋਰਚਾ ਜਿਹੜਾ ਸੰਘਰਸ਼ ਵਿਢੇਗਾ ਫਿਰ ਜਿਵੇਂ ਰਾਏ ਭਾਰਤੀ ਟੀਵੀ ਦੇਖਣ ਵਾਲੇ तमाम ਦਰਸ਼ਕਾਂ ਦਾ ਇੱਕ ਵਾਰੀ ਫਿਰ ਤੋਂ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਸ਼੍ਰੀ ਅਮ੍ਰਿਤਸਰ ਦੇ ਵਿੱਚ ਸਵਾਗਤ ਕਰਦੇ ਆ ਤਾਂ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੋਵੇ ਕਿ ਅਮ੍ਰਿਤਸਰ ਇੱਕ ਮੁੱਦਾ ਜਿਹੜਾ ਬੜਾ ਹਾਈਲਾਈਟ ਕੀਤਾ ਗਿਆ ਹੋਇਆ ਹੈ ਰਕੇਸ਼ ਤਰੇਹਨ ਉਰਫ ਰਾਜਾ ਕਿੰਗ ਜਿਹੜਾ ਕਿ ਆਪਣੇ ਆਪ ਨੂੰ ਨੋਟਾਂ ਦਾ ਕਿੰਗ ਸਮਝਦਾ ਵਾ ਉਹਦੇ ਵੱਲੋਂ ਤਾਂ ਰੋਸ਼ ਕਿਤੇ ਨਾ ਕਿਤੇ ਸਾਡੇ ਕੋਲੋਂ ਆਪਣੇ ਮੀਡੀਆ ਪੱਧਰ ਦੇ ਉੱਤੇ ਵੀ ਹੈਗਾ ਸੀ ਕਿ ਕਿਤੇ ਨਾ ਕਿਤੇ ਨੇ ਮੀਡੀਆ ਨੂੰ ਵੀ ਜਿਹੜਾ ਕਿ ਗਲਤ ਸ਼ਬਦਾਵਲੀ ਦਾ ਯੂਜ਼ ਕੀਤਾ ਗਿਆ ਸੀ ਪਰ ਉਹ ਚੀਜ਼ ਜਿਹੜੀ ਸੀ ਉਹਦਾ ਜਵਾਬ ਤਾਂ ਮੀਡੀਆ ਦੇ ਭਾਈਚਾਰੇ ਨੇ ਸਾਡੇ ਵੱਲੋਂ ਦਿੱਤਾ ਗਿਆ ਪਰ ਅੱਜ ਸ਼ਹਿਰ ਦੇ ਸਮਸਤ ਜਿਹੜੀਆਂ ਹਿੰਦੂ ਸਿੱਖ ਜਥੇਬੰਦੀਆਂ ਵਾ ਉਹਦੇ ਖਿਲਾਫ ਜਿਹੜਾ ਮੋਰਚਾ ਖੋਲਿਆ ਗਿਆ ਤਾਂ ਗਲਤ ਗੱਲ ਕਰਨ ਦੀ ਵੀ ਉਹਨਾਂ ਨਾਲ ਅਸੀਂ ਕੋਸ਼ਿਸ਼ ਕਰਦੇ ਹਾਂ ਗਾਰਾ ਕੇ ਜਾਵੇ ਨਾਹੋ ਜਾਵੇ ਬਾਬੇ ਜੀਵਨ ਸਿੰਘ ਜੀ ਦੇ ਚਰਨਾਂ ਨੂੰ ਭਾਵ ਸਾਰਜ ਦੀ ਗਾਰਾ ਭਰਤ ਮਾਤਾ ਕੀ ਜੈ ਜੇ ਕਾਰਾ ਬੀਜ ਰੰਗੇ ਹਰ ਹਰ ਮਹਾਦੇਵ ਅੱਜ ਕੱਟੇ ਹੁੰਦਾ ਛਡੇ ਰਜਿੰਦਰ ਸ਼ਰਮਾ ਜੀ ਜਿਹੜੇ ਹਿੰਦੂ ਨੇਤਾ ਨੇ ਅੱਜ ਇਹਨਾਂ ਦੇ ਦਫ਼ਤਰ ਹੀ ਪਹੁੰਚੇ ਆ ਬੈਲਸਾ ਪਹੁੰਚੇ ਨੇ ਬਾਬਾ ਜੀ ਨੇ ਪ੍ਰਿਤਪਾਲ ਸਿੰਘ ਜੀ ਬਾਬਾ ਜੀ ਸਾਡੇ ਕਨਾਲ ਉਹਨਾਂ ਦੇ ਸਾਥੀ ਬਾਬਾ ਜੀ ਬਲਵਿੰਦਰ ਜੀ ਹੋਰ ਵੀ ਸਾਡੇ ਸਾਥੀ ਇੱਥੇ ਪਹੁੰਚੇ ਨੇ ਕਾਰਨ ਕੀ ਸੀ ਵੀ ਅੱਜ ਇੱਕ ਅਸੀਂ ਰਜਿੰਦਰ ਸ਼ਰਮਾ ਜੀ ਦੀ ਕਵਾਇਦ ਵਿੱਚ ਐਜੀਟੇਸ਼ਨ ਕਰਨਾ ਸੀ ਹਲਕੇਟ ਚੌਂਕ 'ਚ ਐਜੀਟੇਸ਼ਨ ਇਹ ਸੀ ਜਿਹੜਾ ਇੱਕ ਸੜਕਾਂ ਉੱਤੇ ਜਿਹੜਾ ਪੈਸੇ ਵੰਡਦਾ ਜਿਹੜਾ ਰਾਜਾ ਜਿਹਨੂੰ ਰਾਜਾ ਕਹਿੰਦੇ ਆ ਵੈਸੇ ਤਾਂ ਉਹ ਅਸੀਂ ਉਹਨੂੰ ਪਾਗਲ ਹੀ ਸਮਝਦੇ ਆ ਪਰ ਉਹਦੀਆਂ ਜਿਹੜੀਆਂ ਹਰਕਤਾਂ ਨੇ ਜਦੋਂ ਧਰਮ ਦੇ ਉੱਤੇ ਆਈਆਂ ਚਾਹੇ ਉਹ ਹਿੰਦੂ ਧਰਮ ਸੀ ਉਹ ਚਾਹੇ ਉਹ ਸਿੱਖ ਧਰਮ ਸੀ ਜਿਹੜੇ ਉਹਦੇ ਮੂੰਹ ਚ ਲਫ਼ਜ਼ ਨਿਕਲੇ ਉਹ ਤੇ ਜੋ ਉਸਨੇ ਸ਼੍ਰੀ ਸਾਡੇ ਦਰਬਾਰ ਸਾਹਿਬ ਜਿਹੜਾ ਜਿੱਥੇ ਸਾਰੇ ਨਰਮਸਤਕ ਹੁੰਦੇ ਨੇ ਉੱਥੇ ਜਾ ਕੇ ਕੀਤਾ ਅੱਜ ਇੱਕ ਐਡੀਟੇਸ਼ਨ ਕਰਨਾ ਸੀ ਪਰ ਪ੍ਰਸ਼ਾਸਨ ਵੱਲੋਂ ਸ਼ਰਮਾ ਜੀ ਜਿਹੜੇ ਸਾਡੇ ਰਜਿੰਦਰ ਸ਼ਰਮਾ ਜੀ ਆ ਉਹਨਾਂ ਨੂੰ ਕਹਿ ਦਿੱਤਾ ਗਿਆ ਵੀ 4 ਦਿਨ ਤੁਸੀਂ ਰੁਕੋ ਕਿ ਅਸੀਂ ਤੁਹਾਨੂੰ ਕੁਝ ਨਾ ਕੁਝ ਇਹਦਾ ਰਿਜ਼ਲਟ ਦਿੰਨੇ ਆ ਤੇ ਨਾਲ ਦੇ ਨਾਲ ਉਹਨੂੰ ਸ਼ਾਇਦ ਹਾਊਸ ਰੈਸਟ ਵੀ ਕਰ ਲਿਆ ਦਿੱਤਾ ਗਿਆ ਵੀ ਬਾਰ ਨਹੀਂ ਕੱਟਿਆ ਜਾਏਗਾ ਉਸ ਬੰਦੇ ਨੂੰ ਸਵਾਲ ਸਾਡੇ ਇਹ ਆ ਕਿ ਜਦੋਂ ਪੂਰਾ ਅੰਮ੍ਰਿਤਸਰ ਦੇ ਵਿੱਚ ਰਹਿਣ ਵਾਲੇ ਸਿੱਖ ਧਰਮ ਦੇ ਲੋਕ Hindu ਧਰਮ ਦੇ ਲੋਕ ਜੋ ਇਹਨੇ ਸਾਡੇ ਦੇਵੀ ਦੇਵਤਾ ਨਾਲ ਜਾਂ ਗੁਰੂ ਸਾਹਿਬਾਂ ਦੇ ਉੱਤੇ ਜਿਹੜੀਆਂ ਟਿੱਪਣੀਆਂ ਕੀਤੀਆਂ ਸਭ ਨੇ ਸੋਸ਼ਲ ਮੀਡੀਆ ਤੇ ਦੇਖੀਆਂ ਜਿਹੜੀਆਂ ਇਹ ਟਿੱਪਣੀਆਂ ਕਿ ਇਹ ਪ੍ਰਸ਼ਾਸਨ ਨੂੰ ਨਹੀਂ ਸੁਣਦੀਆਂ ਇਹਦਾ ਪਛਾਣ ਕਿਉਂ ਕੀਤਾ ਜਾ ਰਿਹਾ ਅਸੀਂ ਆਪਣੇ ਸ਼ਹਿਰ ਵਿੱਚ ਰਹਿੰਦੇ ਆ ਸਾਰੇ ਲੋਕ ਸ਼ਹਿਰ ਨੂੰ ਪਿਆਰ ਕਰਦੇ ਚਾਹੇ ਹੋ ਕਿਸੇ ਵੀ ਜਥੇਬੰਦੀ ਦੇ ਹੁਣ ਅਸੀਂ ਸ਼ਹਿਰ ਦੇ ਮਾਹੌਲ ਨੂੰ ਹਮੇਸ਼ਾ ਪ੍ਰਸ਼ਾਸਨ ਨਾਲ ਕੰਦੇ ਨਾਲ ਲਾ ਕੇ ਹਮੇਸ਼ਾ ਜਿੱਦਾਂ ਪ੍ਰਸ਼ਾਸਨ ਨੇ ਕਿਹਾ ਚੱਲੇ ਪਰ ਪ੍ਰਸ਼ਾਸਨ ਨੂੰ ਵੀ ਸਾਡੇ ਧਰਮ ਦਾ ਜਿਹੜਾ ਮਾਨ ਰੱਖਣਾ ਚਾਹੀਦਾ ਸਾਡੀਆਂ ਗੱਲਾਂ ਸਾਡੀ ਮਰਿਆਦਾ ਦਾ ਮਾਨ ਰੱਖਣਾ ਚਾਹੀਦਾ ਵੀ ਜੇਕਰ ਇਸ ਬੰਦੇ ਨੂੰ ਜੇ ਉਹਨੇ ਮੂੰਹ ਚ ਕੁਝ ਲਫ਼ਜ਼ ਕੱਢੇ ਆ ਜਾਂ ਸਾਡੇ ਦੇਵੇ ਦੇਵਤਾ ਜਾਂ ਗੁਰੂ ਸਾਹਿਬਾਰੇ ਬੋਲਿਆ ਤੇ ਇਸ ਬੰਦੇ ਦੇ ਪਰਚਾ ਦਰਜ ਕਰਕੇ ਇਹਦੀ ਅਸਲੀ ਜਗ੍ਹਾ ਦੇ ਭੇਜਿਆ ਤੇ ਜੇ ਪ੍ਰਸ਼ਾਸਨ ਚਾਹੁੰਦਾ ਪੇ ਨਹੀਂ ਹੋ ਸਕਦਾ ਤੇ ਫਿਰ ਧਰਮ ਨਹੀਂ ਲੜਦਾ ਸਾਡਾ ਹੱਕ ਬੰਦਾ ਹੈ ਤੇ ਅਸੀਂ ਲੜਾਂਗੇ ਤੇ ਫਿਰ ਬਿਲਕੁਲ ਸਾਡੇ ਕੋਲ ਜਿੱਥੇ ਤੱਕ ਯੋਰ ਲੱਗਾ ਅਸੀਂ ਬਿਲਕੁਲ ਲੜਾਂਗੇ ਸਾਡੇ ਜਿੰਨੇ ਵੀ ਹੋਰ ਵੀ ਜਥੇਬੰਦੀਆਂ ਨੇ ਸਿੱਖ ਜਥੇਬੰਦੀਆਂ ਨੇ ਜਾ ਹਿੰਦੂ ਜਥੇਬੰਦੀਆਂ ਨੇ ਸਾਡੀਆਂ ਸਾਰੀਆਂ ਇਕੱਠੀਆਂ ਹੋ ਕੇ ਲੜਨ ਦੀਆਂ ਕਿਉਂਕਿ ਗੱਲ ਧਰਮ ਦੀ ਹੈ ਗੱਲ ਧਰਮ ਦੀ ਹੈ ਉਹਨੇ ਸ਼ਹਿਰ ਦੇ ਵਿੱਚ ਰਹਿ ਕੇ ਜੋ ਕੀਤਾ ਹੈ ਉਹ ਸਭ ਨੇ ਦੇਖਿਆ ਸੁਣਿਆ ਹੈ ਤੇ ਜ਼ਿਆਦਾ ਮੈਨੂੰ ਕਹਿਣ ਦੀ ਜ਼ਰੂਰਤ ਨਹੀਂ ਹੈ ਆਸ ਕਰਦੇ ਆ ਡੀਜੀਪੀ ਸਾਹਿਬ ਤੋਂ ਆਸ ਕਰਦੇ ਆ ਆਪਣੇ ਸੀਪੀ ਸਾਹਿਬ ਤੋਂ ਪਿੱਛੇ ਇੱਥੇ ਪਰਚਾ ਦਰਜ ਤੁਸੀਂ 24 ਜਾਂ 4 ਦਿਨ ਜਿਹੇ ਲਏ ਆ ਉਹਦੇ ਵਿੱਚ ਕਰਦੇ ਉਹਦੇ ਬਹੁਤ ਮਿਹਰਬਾਨੀ ਆ ਮੇਰੇ ਸਾਨੂੰ ਸਭ ਕੁਝ ਛੱਡ ਕੇ ਸਾਨੂੰ ਸ਼ਰਤੇ ਉਤਰਨਾ ਪਏਗਾ ਸਾਰਿਆਂ ਨੂੰ ਤੇ ਅਸੀਂ ਸਾਰੇ ਇਕੱਠੇ ਆ ਜਿੱਥੇ ਗਲਤ ਧਰਮ ਦੀ ਇਨਸਾਨੀਅਤ ਦੀ ਹੁੰਦੀ ਆ ਉਥੇ ਕੋਈ ਵੀ ਇਹੋ ਜਿਹੇ ਲੋਕ ਜਿਹੜੇ ਸਾਡੇ ਸ਼ਹਿਰ ਨੂੰ ਖਰਾਬ ਕਰਨੇ ਚਾਹੁੰਦਾ ਰਾਜਾ ਵਰਗਾ ਬੰਦਾ ਤੇ ਅਸੀਂ ਐਜੀਟੇਸ਼ਨ ਕਰਾਂਗੇ ਉਹਦੀ ਰਣਨੀਤੀ ਅਸੀਂ ਛੇਤੀ ਦੱਸ ਦਿਆਂਗੇ ਚਾਰ ਦਿਨ ਅਸੀਂ ਵੇਟ ਕਰਾਂਗਾ ਪ੍ਰਸ਼ਾਸਨ ਦਾ ਬਾਬਾ ਜੀ ਪ੍ਰਿੰਸੀਪਲ ਬਾਬਾ ਜੀ ਦੋ ਸ਼ਬਦ ਬੋਲਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਪ੍ਰਿੰਸਪਾਲ ਸਿੰਘ ਸ੍ਰੋਮਣੀ ਪੰਥ ਅਕਾਲੀ ਮਿਸ਼ਨ ਅਸੀਦਾ ਤਰਨਤਾਰਨ ਨਾਲ ਤੋਂ ਬਾਬਾ ਦਲਬੀਰ ਸਿੰਘ ਜੀ ਸ੍ਰੀ ਅਨੰਦਪੁਰ ਸਾਹਿਬ ਵਾਲੇ ਤੇ ਬਾਬਾ ਲਾਪ੍ਰੀਤ ਸਿੰਘ ਜੀ ਤੇ ਅਰਜਿੰਦਰ ਸ਼ਰਮਾ ਜੀ ਤੇ ਪੰਕਜ ਜੀ ਅਸੀਂ ਸਾਰਿਆਂ ਨੇ ਮਿਲ ਕੇ ਇੱਕ ਵਿਚਾਰ ਬਣਾਇਆ ਵੀ ਜਿਹੜਾ ਇੱਥੇ ਰਾਜਾ ਨਸ਼ੇੜੀ ਆ ਉਸ ਰਾਜੇ ਨਸ਼ੇੜੀ ਨੇ ਆਪਣੇ ਅੰਮ੍ਰਿਤਸਰ ਦਾ ਸ੍ਰੀ ਅਮਨ ਸਾਹਿਬ ਸਾਹਿਬ ਦਾ ਜਿਹੜਾ ਮਾਹੌਲ ਆ ਉਹ ਖਰਾਬ ਕੀਤਾ ਵਾ ਅਸੀਂ ਸਾਰੇ ਧਰਮਾਂ ਦੇ ਇਕੱਠੇ ਹੋ ਗਏ ਉਹਨੇ ਹਰੇਕ ਧਰਮ ਦੀ ਵਿਆਪਦੀ ਸਮਝੋ ਕੀਤੀ ਆ ਮਾਤਾ ਜੀ ਦਾ ਸਤਿਕਾਰ ਕਰਦੇ ਆ ਮਾਤਾ ਜੀ ਦਾ ਨਾਮ ਲੈ ਕੇ ਉਹ ਥਾਂ ਥਾਂ ਦੇ ਉੱਤੇ ਮਾਤਾ ਜੀ ਦੇ ਨਾਮ ਨੂੰ ਭੰਡਦਾ ਫਿਰਦਾ ਵਾ ਇਹੋ ਜੇ ਇਨਸਾਨ ਦੇ ਉੱਤੇ ਜਿਹੜਾ ਪਰਚਾ ਬਣਦਾ ਬਿਲਕੁਲ ਜ਼ਰੂਰੀ ਆ ਕਿਉਂਕਿ ਵੇਖੋ ਹੁਣ ਪ੍ਰਸ਼ਾਸਨ ਨੇ ਅੱਜ ਸਾਡਾ ਸਮਾ ਸੀਗਾ ਅਸੀਂ ਹਾਲਗੇਟ ਉੱਥੇ ਬੈਠ ਕੇ ਤੇ ਇਸ ਗੰਦੇ ਬੰਦੇ ਦੇ ਵਿਰੋਧ ਦੇ ਵਿੱਚ ਅਸੀਂ ਆਪਣੀ ਕਾਰਵਾਈ ਪਾਉਣੀ ਸੀਗੀ ਅਸੀਂ ਨਹੀਂ ਪਾਈ ਕਿਉਂਕਿ ਪ੍ਰਸ਼ਾਸਨ ਨੇ ਸਾਨੂੰ ਜਿਹੜਾ ਵਿਸ਼ਵਾਸ ਦਿਵਾਇਆ ਵਾ ਕਿ ਮੈਨੂੰ 4 ਦਿਨ ਦਾ ਟਾਈਮ ਦਿਓ ਮੈਂ 4 ਦਿਨਾਂ ਤੱਕ ਅਸੀਂ ਪ੍ਰਸ਼ਾਸਨ ਸਾਡਾ ਸਤਿਕਾਰ ਜੋ ਗਿਆ ਅਸੀਂ ਉਹਨਾਂ ਨੂੰ ਟਾਈਮ ਦੇਣੇ ਆ ਉਸ ਤੋਂ ਬਾਅਦ ਵਿੱਚ ਜੇ ਉਹਦੇ ਉੱਤੇ ਕੋਈ ਕਾਰਵਾਰ ਨਹੀਂ ਹੋਈ ਤੇ ਅਸੀਂ ਖੁਦ ਆਪ ਕਾਰਵਾਈ ਜਿਹੜੀ ਆਪਣੇ ਹਿਸਾਬ ਦੇ ਨਾਲ ਕਰਾਂਗੇ ਬਾਕੀ ਸਾਰੇ ਵੀਰ ਭਰਾ ਸਾਡੇ ਧਰਮਾਂ ਦੇ ਜਿਹੜੇ ਲੋਕ ਆ ਇਸ ਹਿੰਦੂ ਮੁਸਲਮ ਸਿੱਖ ਅਸਾਈ ਅਸੀਂ ਇਸ ਪੰਜਾਬ ਦੇ ਵਿੱਚ ਇਸ ਸ੍ਰੀ ਅਮਸਾ ਸਾਹਿਬ ਦੇ ਵਿੱਚ ਇਕੱਠੇ ਆ ਇਕੱਠੇ ਰਹ ਰਹੇ ਆ ਤੇ ਜੇ ਇਹੋ ਜਿਹੇ ਲੋਕ ਆਣ ਕੇ ਸਾਡੇ ਪੰਜਾਬ ਨੂੰ ਸ੍ਰੀ ਅਮਸਾ ਸਾਹਿਬ ਨੂੰ ਖਰਾਬ ਕਰਨਗੇ ਤੇ ਇਹੋ ਜਿਹੇ ਗੰਦੇ ਬੰਦੇ ਦੇ ਉੱਤੇ ਅਸੀਂ ਜਿਹੜੀ ਕਾਰਵਾਈ ਆ ਉਹ ਠੋਕੇ ਕਰਾਂਗੇ ਪ੍ਰਸ਼ਾਸਨ ਦੇ ਗਾੜੀ ਹੱਥ ਬੰਨ ਕੇ ਬੇਨਤੀ ਆ ਪਿਚਾਰ ਦਿਨ ਤੱਕ ਉਹਨਾਂ ਨੇ ਹਮ ਸਮਾਂ ਦਿੱਤਾ ਆਈਗਾ ਜੇ 4 ਦਿਨ ਤੱਕ ਇਹ ਕਾਰਵਾਈ ਕੋਈ ਨਹੀਂ ਹੁੰਦੀ ਉਸ ਤੋਂ ਬਾਅਦ ਤੇ ਅਸੀਂ ਬਣਦੀ ਕਾਰਵਾਈ ਜਿਹੜੀ ਅਸੀਂ ਆਪਣੇ ਹਿਸਾਬ ਨਾਲ ਕਰਾਂਗੇ ਇਸ ਤੋਂ ਬਾਅਦ ਚ ਅਰਜਿੰਦਰ ਸਿੰਘ ਤੇ ਅਰਜਿੰਦਰ ਸ਼ਰਮਾ ਜੀ ਆ ਉਹ ਆਪਣੇ ਵਿਚਾਰ ਦੱਸੋਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਸਾਲਤ ਭਲਾ ਜੈ ਸ਼ੇਵਰ ਆ ਜੀ ਗੱਲ ਤੇ ਇਹਦਾ ਕਿ ਸਾਰੇ ਮੇਰੇ ਵੀਰ ਭਰਾਵਾਂ ਨੇ ਸਾਰਾ ਕੁਝ ਤੇ ਦੱਸਦਾ ਮੈਂ ਦੱਸਣ ਦੀ ਲੋੜ ਨਹੀਂ ਜਿਹੜਾ ਕਿ ਇਹ ਪਖੰਡੀ ਲੋਕ ਜਿਹੜਾ ਇਨਸਾਨ ਹੈ ਜਿਹੜਾ ਹਰ ਧਰਮ ਫਿਰਕੂ ਜਾਲ ਪ੍ਰਸਤ ਨੂੰ ਜਿਹੜੀ ਜਾਤਾਂ ਦੇ ਵਿੱਚ ਵੰਡ ਰਿਹਾ ਹੈ ਸਾਡੇ ਹਰ ਪ੍ਰਮਾਤਮਾ ਨੂੰ ਦੇਵੀ ਦੇਵਤਾ ਨੂੰ ਸਥਾਨਾਂ ਤੇ ਜਾ ਕੇ ਜਿਸ ਤਰ੍ਹਾਂ ਦਾ ਗਲਤ ਸ਼ਬਦਾਵਲੀ ਦਾ ਪ੍ਰਯੋਗ ਕਰ ਰਿਹਾ ਹੈ ਇਹ ਬਿਲਕੁਲ ਨਿੰਦਰ ਯੋਗ ਹੈ ਹਰ ਧਰਮ ਲਈ ਹਰ ਵਰਗ ਦੇ ਖਿਲਾਫ ਹਰ ਚੀਜ਼ ਦੇ ਖਿਲਾਫ ਉਹ ਚੱਲ ਰਿਹਾ ਪਰ ਪ੍ਰਸ਼ਾਸਨ ਅਸਲ ਧਿਆਨ ਨਹੀਂ ਦੇ ਰਿਹਾ ਜਿੱਦਾਂ ਕਿ ਮੇਰੇ ਭਰਾਵਾਂ ਸਾਰਿਆਂ ਨੇ ਪਹਿਲਾਂ ਹੀ ਗੱਲ ਕਰਦੀ ਹੈ ਤੇ ਇਹਦੇ ਵਿੱਚ ਕੋਈ ਜਾਤਵਾਦ ਦਾ ਕੋਈ ਭੇਦਭਾਵ ਨਹੀਂ ਸਾਰੇ ਇੱਕ ਸਮਾਨ ਨੇ ਦੇਵੀ ਦੇਤਾ ਗੁਰੂ ਪੀਰ ਬਗੰਗਰ ਸਾਰੇ ਸਮਾਨ ਨੇ ਅਸੀਂ ਉਹਨਾਂ ਦੀ ਬੇਦਵੀਂ برداشت ਨਹੀਂ ਕਰਾਂਗੇ ਜਿੱਦਾਂ ਕਿ ਪਿਛਲੇ ਦਿਨਾਂ ਰਾਜਾ ਦਾ ਜੋ ਐਪੀਸੋਡ ਅੰਬਰਸਾਧ ਦੇ ਵਿੱਚ ਚੱਲ ਰਿਹਾ ਉਹ ਬਿਲਕੁਲ ਦਿੰਦਾ ਯੋਗ ਆ ਉਹਦੀ ਪਰਿਵਾਰਿਕ ਝਗੜਾ ਹੋ ਸਕਦਾ ਕਿਸੇ ਦੇ ਨਾਲ ਜਿਹੜੇ ਲੋਕਾਂ ਦੇ ਨਾਲ ਜੋ ਉਹ ਲੋਕਾਂ ਦੇ ਖਿਲਾਫ ਬੋਲ ਰਹੇ ਨੇ ਸਟਾਰਟਿੰਗ ਤੋਂ ਬੋਲਣ ਜਿਹੜੇ ਸ਼ੁਰੂਆਤ ਕੀਤੀ ਉਹ ਨਾਲ ਕੋਈ ਪਰਿਵਾਰਕ ਝਗੜਾ ਹੋ ਸਕਦਾ ਪਰ ਦੇਵੀ ਦੇਵਤਾਵਾਂ ਦੇ ਮਾਮਲੇ ਦੇ ਵਿੱਚ ਅਗਰ ਉਹ ਇਸ ਤਰ੍ਹਾਂ ਦਾ ਅਯੋਗ ਕਰਦਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਅੱਜ ਹਿੰਦੂ ਸਿੱਖ ਸਾਰੀ ਜਥੇਬੰਦੀਆਂ ਅੱਜ ਅਸੀਂ ਇਕੱਠੇ ਸੰਯੁਕਤ ਰੂਪ ਦੇ ਵਿੱਚ ਰਜਿੰਦਰ ਸ਼ਮਾ ਜੀ ਦੇ ਦਫ਼ਤਰ ਮੌਜੂਦ ਹੋਇਆ ਇਹਨਾਂ ਦਾ ਅੱਜ ਹਾਲਗੇੜ ਦਾ ਪ੍ਰੋਗਰਾਮ ਸੀ ਤੇ ਇਹਨਾਂ ਨੇ ਬਾਬਾ ਜੀ ਨਾਲ ਕੇ ਹਾਲਗੇੜ ਜਾਣਾ ਸੀ ਅਸੀਂ ਇਹਨਾਂ ਦੇ ਸਹਿਯੋਗ ਦੇ ਵਿੱਚ ਆਏ ਆ ਪਰ ਨਾਲ ਪਹਿਲੇ ਵੀ ਆ ਬੇ ਇਕੱਠੇ ਸੀ ਤੇ ਪ੍ਰਸ਼ਾਸਨ ਨੇ ਰਜਿੰਦਰ ਜੀ ਨੂੰ ਆ 4 ਦਿਨ ਦਾ ਸਮਾਂ ਮੰਗਿਆ ਨਾਲ ਕੋ ਰਜਿੰਦਰ ਜੀ ਕੋਲ ਬਾਬਾ ਜੀ ਕੋ 4 ਦਿਨ ਦਾ ਸਮਾਂ ਮੰਗਿਆ ਤੇ ਇਹਨਾਂ ਨੇ 4 ਦਿਨ ਦਾ ਸਮਾਂ ਪ੍ਰਸ਼ਾਸਨ ਨੂੰ ਦਿੱਤਾ ਤੇ ਅਸੀਂ ਆਸ ਕਰਦੇ ਹਾਂ ਕਿ ਇਹ 4 ਦਿਨਾਂ ਦੇ ਵਿੱਚ ਪ੍ਰਸ਼ਾਸਨ ਇਹ ਗੰਦੇ ਬੰਦੇ ਦੇ ਨੱਥ ਪਾਏਗਾ ਰੋਕਤਾਮ ਕਰੇਗਾ ਅਗਰ 4 ਦਿਨਾਂ ਦੇ ਵਿੱਚ ਅਗਰ ਇਹ ਬੰਦੇ ਨੂੰ ਪਰਚਾ ਦਰਜ ਨਾ ਕੀਤਾ ਗਿਆ ਸਲਾਕਾ ਦੇ ਪਿੱਛੇ ਨਾ ਭੇਜਿਆ ਗਿਆ ਤਾਂ ਸਾਨੂੰ ਸੜਕਾਂ ਤੇ ਮਜਬੂਰ ਉਤਨਾ ਪਏਗਾ ਜੈ ਜੈ ਸ਼੍ਰੀ ਗੁਰੂ 10 ਜਿਲਾਧਿਆਤੀ ਦਸੇਗਾਰ ਬਾਬਾ ਗੁਰਵਿੰਦਰ ਸਿੰਘ ਜੀ ਪੰਥ ਅਕਾਲੀ ਸ਼੍ਰੋਮਣੀ ਮਿਸ਼ਨ ਸਿੰਘ ਦਾਤਰਨਾ ਦਾਲਗੱਲ ਨੂੰ ਮਾ ਬਾਬਰ ਵੀਰ ਸਿੰਘ ਜੀ ਬਾਬਾ ਲਵਪ੍ਰੀਤ ਸਿੰਘ ਦੀ ਇਸ ਮਸਲੇ ਦੇ ਵਿੱਚ ਹੁਣ ਸਾਰਿਆਂ ਨੇ ਵੀਰਾਂ ਨੇ ਬੋਲ ਦਿੱਤਾ ਹੈ ਮੈਂ ਤੇ ਇਹ ਵੀ ਇਹੋ ਹੀ ਕਹਾਗਾ ਕਿ ਪ੍ਰਸ਼ਾਸਨ ਨੇ ਜਿਹੜਾ ਵਿਸ਼ਵਾਸ ਦਵਾਇਆ ਹੈ ਤੇ ਉਸ ਵਿਸ਼ਵਾਸ ਨੂੰ ਕਾਇਮ ਰੱਖਣ ਪ੍ਰਸ਼ਾਸਨ ਵੀ ਉਸ ਵਿਸ਼ਵਾਸ ਨੂੰ ਕਾਇਮ ਰੱਖਣ ਦੀ ਕੋਸ਼ਿਸ਼ ਕਰੇ ਤੇ ਅਸੀਂ ਵੀ ਜਿਹੜੇ ਪ੍ਰਸ਼ਾਸਨ ਦੇ ਨਾਲ ਚੱਲ ਸਕੀਏ ਅਗਰ ਪ੍ਰਸ਼ਾਸਨ ਇਹਦੇ ਵਿੱਚ ਸਾਡਾ ਵਿਸ਼ਵਾਸ ਤੋੜਦਾ ਤੇ ਸਾਨੂੰ ਫਿਰ ਬਹੁਤ ਕਠਨ ਕਦਮ ਜਿਹੜਾ ਉਹ ਉਠਾਉਣਾ ਪਵੇਗਾ ਤੇ ਉਸ ਕਦਮ ਦੇ ਵਿੱਚ ਫਿਰ ਜੋ ਵੀ ਕੁਝ ਹੋਏਗਾ ਉਹ ਸਾਰਾ ਹੀ ਪ੍ਰਸ਼ਾਸਨ ਉਸ ਦਾ ਜ਼ਿੰਮੇਵਾਰ ਹੋਵੇਗਾ ਤੇ ਇਸ ਕਰਕੇ ਮੈਂ ਜਿਆਦਾ ਨਾ ਕੁਝ ਬੋਲਦਾ ਹੋਇਆ ਜਿਆਦਾ ਸਮਾਂ ਨਾ ਲੈਂਦਾ ਹੋਇਆ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਚੜੀ ਰਾਮ ਜੀ ਜੈ ਅਸੀ ਰਾਮ ਸਭ ਤੋਂ ਪਹਿਲਾਂ ਤੇ ਜਿੰਨੇ ਵੀ ਮੇਰੇ ਇੱਥੇ ਵੀਰ ਮੇਰੇ ਕੋਲ ਦਫ਼ਤਰ 'ਚ ਪਹੁੰਚੇ ਨੇ ਜਿਨ੍ਹਾਂ ਦੇ ਵਿੱਚ ਸਾਡੇ ਸਚਨ ਬਹਿਲ ਜੀ ਪੰਕਜ ਜਵੇਦ ਸਿੰਘ ਜੀ ਸਾਡੇ ਬਾਬਾ ਜੀ ਨੇ ਬਾਬਾ ਪ੍ਰਵਿੰਦਰ ਜੀ ਨੇ ਔਰ ਇਹ ਸਾਰਾ ਜਿਹੜਾ ਪ੍ਰੋਗਰਾਮ ਹੈ ਸੱਚੇ ਮਹਾਰਾਜੀ ਉਹ ਵੀ ਸਾਡੇ ਕੋਲ ਪਹੁੰਚੇ ਨੇ ਮੈਂ ਇੱਕ ਬੇਨਤੀ ਕਰਨੀ ਚਾਹੂੰਗਾ ਪ੍ਰਸ਼ਾਸਨ ਨੂੰ ਕਿ ਇਹ ਜਿਹੜਾ ਪ੍ਰੋਗਰਾਮ ਅਸੀਂ ਉਲੀਕਿਆ ਸੀ ਇਹ ਸਾਰਾ ਪ੍ਰੋਗਰਾਮ ਜਿਹੜਾ ਸਾਡੇ ਜੇਹਦਾਰ ਬਾਬਾ ਬਲਬੀਰ ਸਿੰਘ ਜੀ ਸ਼੍ਰੋਮਣੀ ਤਰਨਤਾਰਨ ਦੇ ਮੁਖੀ ਜਿਹੜੇ ਨੇ ਔਰ ਸਾਡੇ ਬਾਬਾ ਲਾਪ੍ਰਿੰਦ ਸਿੰਘ ਜੀ ਔਰ ਉਹਨਾਂ ਦੀਆਂ ਜਥੇਬੰਦੀਆਂ ਦੇ ਸਾਥੀ ਸਾਡੇ ਨਾਲ ਬੈਠੇ ਨੇ ਸਾਰਿਆਂ ਨੂੰ ਮੈਂ ਦਿਆਂ ਆਖਦਾ ਕਿ ਜਿਨ੍ਹਾਂ ਨੇ ਮੇਰੇ ਇੱਕ ਸੱਦੇ ਤੇ ਅੱਜ ਇੱਥੇ ਪਹੁੰਚੇ ਤੇ ਸਾਰਿਆਂ ਨੇ ਬੜਾ ਕੀਮਤੀ ਸਮਾਂ ਕੱਢਿਆ ਤੇ ਜੋ ਮੇਰੇ ਸਾਥੀਆਂ ਨੇ ਦੱਸ ਦਿੱਤਾ ਵੀ ਪ੍ਰਸ਼ਾਸਨ ਨੇ ਜੋ 4 ਦਿਨ ਦਾ ਟਾਈਮ ਲਿਆ 5ਵੇਂ ਦਿਨ 4 ਦਿਨ ਪ੍ਰਸ਼ਾਸਨ ਦੇ ਹੋਣਗੇ 5ਵਾਂ ਦਿਨ ਜਿਹੜਾ ਇਹ ਸਾਰਾ ਸਾਡੇ ਸਾਥੀਆਂ ਦਾ ਹੋਊਗਾ ਜੋ ਅਗਲਾ ਪ੍ਰੋਗਰਾਮ ਹੈ ਉਹ ਪੰਕਜ ਜੀ ਨੂੰ ਲਿਖ ਕੇ ਸਾਰਿਆਂ ਨੂੰ ਦੱਸ ਦੇਣਗੇ ਮੇਰਾ ਇੱਕੋ ਨਾਰਾ ਹੋਊਗਾ ਕਿ ਜੈ ਮਾਂ ਦੁਰਗੇ ਤੇਰੇ ਵਰਗੇ ਰਾਜੇ ਕਈ ਆਏ ਤੇ ਕਈ ਤੁਰ ਗਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਸ਼੍ਰੀ ਰਾਮ ਅੱਜ ਜਿਹੜੇ ਸਾਰੇ ਫਤਵੰਤੇ ਸੱਜਣਾ ਨੇ ਪਹਿਲੇ ਹੀ ਸਾਰਾ ਕੁਝ ਦੱਸ ਦਿੱਤਾ ਰਾਜੇ ਬਾਰੇ ਉਹ ਮਾਨਸਿਕ ਤੌਰ ਤੇ ਉਹ ਠੀਕ ਨਹੀਂ ਹੈ ਲੇਕਿਨ ਉਹ ਫੇਰ ਵੀ ਸਾਡੇ ਤਰੰਦੀ ਬੇਦਵੀਂ ਕਰੀ ਜਾ ਰਿਹਾ ਲਗਾਤਾਰ ਉਹ ਲਗਾ ਕਦੀ Hindu ਤਰੰਦੀ ਕਦੀ Sikh ਤਰੰਦੀ ਬੇਦਵੀਂ ਕਰ ਰਿਹਾ ਜੋ ਕਿਸੇ ਕੀਮਤ ਤੇ ਅਸੀਂ ਸਹਿਯਾਰ ਨਹੀਂ ਕਰਾਂਗੇ ਤੇ ਇਹਦੇ ਤੇ ਜੋ ਬੰਦੀ ਕਾਰਵਾਈ ਹੈ ਅਗਰ ਸਰਕਾਰ ਨੇ ਨਾ ਕੀਤੀ ਤੇ ਅਮਨ ਸਰ ਪੁਲਿਸ ਪ੍ਰਸ਼ਾਸਨ ਨੇ ਵੈਸੇ ਬੜੀ ਸ਼ਰਮਨਾਕ ਗੱਲ ਹੈ ਕਿ ਇੰਨੇ ਦਿਨ ਹੋ ਗਏ ਆ ਅਮਨ ਸਰ ਪੁਲਿਸ ਪ੍ਰਸ਼ਾਸਨ ਨੇ ਨਹੀਂ ਦਗਾਸਤਾ ਗਈਆਂ ਲੇਕਿਨ ਆਏ ਤੱਕ ਅਮਨ ਸਰ ਪੁਲਿਸ ਪ੍ਰਸ਼ਾਸਨ ਨੇ ਉਹਦੇ ਤੇ ਕੋਈ ਸਖਤ ਕਾਰਵਾਈ ਨਹੀਂ ਕੀਤੀ ਸਾਡੀ ਜਿਵੇਂ ਰਜਿੰਦਰ ਚਰਮਾਈ ਨੇ ਪੰਜ ਦਿਨ ਦਾ ਸਮਾਂ ਦਿੱਤਾ ਅਸੀਂ ਇਹਨਾਂ ਦੇ ਨਾਲ ਆ ਅਗਰ ਪੁਲਿਸ ਪ੍ਰਸ਼ਾਸਨ ਨੇ ਪਰਚਾ ਨਾ ਦਿੱਤਾ ਤਾਂ ਹਜ਼ਾਰਾਂ ਬੰਦਿਆਂ ਦੀ ਤਰਦਾਦ ਤੇ ਆਪਾਂ ਬਣਾਈ ਬੁਲਦਤ ਨੂੰ ਜਿਕਾਰਾ ਕੇ ਜਾਵੇ ਨਿਹਾਲ ਹੋ ਜਾਵੇ ਬਾਬਾ ਦਰਬੀਰ ਸਿੰਘ ਜੀ ਦੇ ਮਨ ਨੂੰ ਭਾਵੇ ਸਤ ਸ੍ਰੀ ਅਕਾਲ ਇੱਕ ਨਾ ਫੋਟੋ ਖੇਚੋ ਸਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਸਤਕਾਰਯੋਗ ਗੁਰੂ ਪੰਥ ਖਾਲਸਾ ਜੀਓ ਸਮੁੱਚੀ ਕਾਇਨਾਤ ਨੂੰ ਪਤਾ ਹੈ ਜਿਹੜੋ ਕੁਝ ਦਿਨ ਪਹਿਲਾਂ ਰਾਜੇ ਕਿੰਗ ਨਾਂ ਦਾ ਇੱਕ ਵਿਅਕਤੀ ਜਿਹੜਾ ਦਿਨ ਬਾ ਦਿਨ ਉਹ ਗਲਤੀਆਂ ਕਰ ਰਿਹਾ ਉਹਨਾਂ ਦੇ ਬਾਬਤ ਜਿਹੜਾ ਉਹਨਾਂ ਨੇ ਕਈ ਕੁਝ ਬੋਲਿਆ ਪਈ ਧਰਮਾਂ ਦੇ ਬਰ ਖਿਲਾਫ ਬੋਲਦਾ ਰਿਹਾ ਔਰ ਸਤਿਖੰਡ ਸ਼੍ਰੀ ਹਰਮੰਦਰ ਸਾਹਿਬ ਜਾ ਕੇ ਉਹਨੇ ਸਾਰੇ ਧਰਮਾਂ ਦਾ ਸਤਕਾਰ ਹੈ ਪਰ ਆਪਸੀ ਸਾਰੇ ਧਰਮਾਂ ਦੇ ਵਿੱਚ ਹਿੰਦੂ ਸਿੱਖ ਭਾਈਚਾਰੇ ਦੇ ਵਿੱਚ ਜੋ ਉਹਨੇ ਦੁਫਾੜ ਪਾਉਣ ਦੀ ਕੋਸ਼ਿਸ਼ ਕੀਤੀ ਉੱਤੇ ਸਾਨੂੰ ਬੇਅਤ ਖੁਸ਼ੀ ਹੋਈ ਕਿ ਸਾਡੇ ਸਿੱਖ ਜਥੇਬੰਦੀਆਂ ਨੇ ਤੇ ਇਹ ਮੁੱਦਾ ਚੁੱਕਣਾ ਸੀ ਇਹ ਸਟੈਂਡ ਲੈਣਾ ਸੀ ਸਾਡੇ ਸਤਕਾਰਯੋਗ ਬਾਬਾ ਪ੍ਰਥਪਾਲ ਸਿੰਘ ਜੀ ਸ਼੍ਰੋਮਣੀ ਪੰਥ ਅਕਾਲੀ ਮਿਸਲ ਸ਼ਕੀਦਾ ਤਰਨਾਨਦਾਲ ਸ਼ਿਨਾਂਦਪੁਰ ਸਾਹਿਬ ਮਿਸਲ ਸ਼੍ਰੋਮਣੀ ਸ਼ੀਤ ਬਾਬਾ ਜੀਵਨ ਸਿੰਘ ਚਲਦਾ ਵੀਰ ਚੱਕਰੋ ਤੀਨਾ ਸਿੰਘਾ ਪੰਜਾਬ ਭਾਰਤ ਵਿਸ਼ਵ ਮੌਜੂਦਾ ਮੁਕੀ ਸਿੰਘ ਸਾਹਿਬ ਜਦਰ ਬਾਬਾ ਜੀ ਬਾਬਾ ਦਲਵੀਰ ਸਿੰਘ ਸਾਹਿਬ ਉਹਨਾਂ ਦੇ ਨਾਲ ਜੋ ਸ਼ਬਦ ਗੁਰੂ ਪ੍ਰਚਾਰ ਸਤਕਾਰ ਜਿਥਾ ਜਿਹੜਾ ਉਨਾ ਦੇ ਪੰਜਾਬ ਦੇ ਚੇਅਰਮੈਨ ਬਾਬਾ ਪ੍ਰਤਪਾਲ ਸਿੰਘ ਜੀ ਔਰ ਸਾਡੇ ਸਤਕਾਰਯੋਗ ਜਥੇਦਾਰ ਬਾਬਾ ਬਲਵਿੰਦਰ ਸਿੰਘ ਜੀ ਜ਼ਿਲ੍ਹਾ ਅਧਿਆਤੀ ਜਥੇਦਾਰ ਜੀ ਅੰਮ੍ਰਿਤਸਰ ਸਾਹਿਬ ਔਰ ਸਾਡੇ ਸਤਕਾਰਯੋਗ ਹਿੰਦੂ ਨੇਤਾ ਸਾਡੇ ਰਜਿੰਦਰ ਸ਼ਰਮਾ ਜੀ ਸਚਨ ਬੈਲ ਜੀ ਪੰਕਜ ਦਵੇਸ਼ਰ ਜੀ ਸਚਨ ਮਹਿਰਾ ਜੀ ਔਰ ਸਾਨੂੰ ਬੇਹਤ ਖੁਸ਼ੀ ਇਸ ਕਰਕੇ ਹੋਈ ਕਿ ਸਾਡੇ ਸਿੱਖ ਜਥੇਬੰਦੀਆਂ ਨੇ ਤੇ ਮੁੱਦਾ ਚੁੱਕਣਾ ਸੀ ਕਿ ਉਹਨਾਂ ਧਾਰਮਿਕ ਸਥਾਨ ਤੇ ਜਾ ਕੇ ਪਰਦੇਸ਼ਵਾਦ ਵਾਲੀ ਬੋਲੀ ਕਈ ਕੁਝ ਹੋਰ ਕੂੜ ਪ੍ਰਚਾਰ ਕੀਤਾ ਕਿ ਹਿੰਦੂ ਸਿੱਖ ਭਾਈਚਾਰੇ ਵਿੱਚ ਆਪਸੀ ਦੁਫਾੜ ਪਵੇ ਜਿੱਥੇ ਸਾਡੀਆਂ ਸਿੱਖ ਜਥੇਬੰਦੀਆਂ ਨੇ ਉਹ ਸਟੈਂਡ ਲਿਆ ਉਹ ਮੁੱਦਾ ਚੁੱਕਿਆ ਉੱਥੇ ਸਾਡੇ ਨਾਲ ਹਿੰਦੂ ਲੀਡਰ ਹਿੰਦੂ ਨੇਤਾ ਨੇਤਾ ਜਿਹੜੇ ਉਹ ਸਾਡੇ ਨਾਲ ਇੱਕ ਮਨ ਚ ਤੇ ਇਕੱਠੇ ਹੋ ਕੇ ਉਹਦੇ ਵਰ ਖਿਲਾਫ ਜਿਹੜੀ ਆਵਾਜ਼ ਚੁੱਕੀ ਔਰ ਅੱਜ ਜੋ ਰਜਿੰਦਰ ਸ਼ਰਮਾ ਜੇ ਬਾਬਾ ਪ੍ਰਿਤਪਾਲ ਸਿੰਘ ਦੀ ਜਿਹੜਾ ਬਲਵਿੰਦਰ ਸਿੰਘ ਉਹਨਾਂ ਦੇ ਅੱਜ ਦਾ ਜੋ ਟੈਲੀਗੇਟ ਰੱਖਿਆ ਸੀ ਇਹਨਾਂ ਨੇ ਹਾਲਗੇੜ ਦਾ ਪ੍ਰੋਗਰਾਮ ਰੱਖਿਆ ਸੀ ਉਹਦੇ ਵਿੱਚ ਪ੍ਰਸ਼ਾਸਨ ਕੱਲ ਤੋਂ ਹੀ ਇਹਨਾਂ ਨੂੰ ਕਹਿ ਰਿਹਾ ਸੀ ਕਿ ਤੁਸੀਂ ਸਾਡੇ ਨਾਲ رابطہ ਕਾਇਮ ਕਰੋ ਅਸੀਂ ਇਹਦੇ ਵਿੱਚ ਵਟਾ ਸਟੈਂਡ ਲਵਾਵਾਂਗੇ ਔਰ ਜਦੋਂ ਅੱਜ ਇਹਨਾਂ ਨੇ ਇੱਥੇ ਇਕੱਠ ਕੀਤਾ ਆਪਣੇ ਦਫ਼ਤਰ ਦੇ ਵਿੱਚ ਔਰ ਇੱਥੇ ਡੀਐਸਪੀ ਸੁਖਵਿੰਦਰ ਸਿੰਘ ਜੀ ਕੱਲੋਂ ਉਹ ਆਪਾਰੀ ਸੁਖਵਿੰਦਰ ਸੁਖਿੰਦਰ ਸਿੰਘ ਸੁਖਿੰਦਰ ਸਿੰਘ ਕੱਲੋਂ ਉਹ ਭਾਰੀ ਪੁਲਿਸ ਪ੍ਰੋਟੈਸਟ ਦੇ ਨਾਲ ਆਏ ਔਰ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਤੁਸੀਂ ਇਦਾਂ ਕਰੋ ਸਾਨੂੰ 4 ਦਿਨ ਦਾ ਟਾਈਮ ਦਿਓ 4 ਦਿਨਾਂ ਦੇ ਵਿੱਚ ਵਿੱਚ ਅਸੀਂ ਇਹਨਾਂ ਤੇ ਜਿਹੜਾ ਪਰਚਾ ਦਰਜ ਕਰਕੇ ਇਹਨੂੰ ਸੁਲਾਖਾਂ ਦੇ ਪਿੱਛੇ ਕਰਾਂਗੇ ਔਰ ਜਿਹੜਾ ਹਮੇਸ਼ਾ ਹੀ ਹਿੰਦੂ ਸਿੱਖ ਭਾਈਚਾਰਾ ਪ੍ਰਸ਼ਾਸਨ ਦੇ ਨਾਲ ਸਹਿਮਤ ਹੋ ਕੇ ਚੱਲਦਾ ਆ ਰਿਹਾ ਔਰ ਸਾਡਾ ਫਰਜ਼ ਬੰਦਾ ਹੀ ਭਾਰਤ ਦੇਸ਼ ਵਿੱਚ ਰਹਿਣੇ ਤੇ ਉਹਦਾ ਕਾਨੂੰਨ ਉਹਦਾ ਬਹਾਲ ਰੱਖਣਾ ਕਾਨੂੰਨ ਦੇ ਨਾਲ ਚੱਲਣਾ ਸਾਡਾ ਫਰਜ਼ ਬੰਦਾ ਪ੍ਰਸ਼ਾਸਨ ਦੇ ਕਾਨੂੰਨ ਨੂੰ ਦੇਖਦੇ ਹੋਏ ਅਸੀਂ ਪ੍ਰਸ਼ਾਸਨ ਦੀ ਗੱਲ ਮੰਨੀ ਐ ਅਸੀਂ ਉਹਨਾਂ ਦੀ ਗੱਲ ਮੰਨੀ ਹੁਣ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਵਾਇਆ ਅਸੀਂ ਪ੍ਰਸ਼ਾਸਨ ਤੇ ਆਸ ਕਰਦੇ ਆਂ ਔਰ ਇਹਨਾਂ ਨੂੰ ਕਹਿੰਨੇ ਆ ਕਿ ਜੇਕਰ ਤੁਸੀਂ ਸਾਡੇ ਨਾਲ ਜੋ ਕੀਤਾ ਵਾਦਾ ਇੱਥੇ ਪੂਰੇ ਨਾਲ ਉਤਰੇ ਫਿਰ ਜਿੱਦਾਂ ਖਾਲਸਾ ਪੰਥ ਔਰ ਸਮਾਜ ਜਿਹੜਾ ਹਿੰਦੂ ਨਤਾਵ ਸਮਾਜ ਜਿਹੜਾ ਔਰ ਖਾਲਸਾ ਪੰਥ ਆਪਣੀਆਂ ਰਵੈਤਾਂ ਅਨੁਸਾਰ ਫਿਰ ਇਹ ਮੋਰਚਾ ਜਿਹੜਾ ਸੰਘਰਸ਼ ਵਿਢੇਗਾ ਫਿਰ ਸਾਨੂੰ ਤੁਸੀਂ ਇਹ ਨਾ ਕਿਓ ਕਿ ਤੁਸੀਂ ਆਪਣੇ ਤੌਰ ਤੇ ਕਿਉਂ ਕਰ ਰਹੇ ਕਿਉਂਕਿ ਅਸੀਂ ਤੁਹਾਡੀ ਮੰਨ ਲਈ ਤਾਡੀ ਮੰਨ ਕੇ ਅਸੀਂ ਤੇ ਅੱਜ ਦਾ ਜਿਹੜਾ ਪ੍ਰੋਗਰਾਮ ਸੀ ਉਹ ਕੈਨਸਲ ਕਰਤਾ 4 ਦਿਨ ਦਾ ਤੁਹਾਨੂੰ ਟਾਈਮ ਵੀ ਦੇ ਦਿੱਤਾ ਔਰ 4 ਦਿਨਾਂ ਦੇ ਬਾਅਦ ਜੇ ਕੋਈ ਹੱਲਾ ਗੁੱਲਾ ਨਾ ਹੋਇਆ ਫਿਰ ਇਹ ਪੰਥ ਜਿਹੜਾ ਆਪਣੇ ਆਪ ਹੱਲਾ ਗੁੱਲਾ ਕਰੇਗਾ ਇਸ ਕਰਕੇ ਅਸੀਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ ਕਿ ਜੇ ਉਹ ਇਸ ਮੁੱਦੇ ਨੂੰ ਚੁੱਕ ਕੇ ਉੱਤੇ ਪਰਚਾ ਦਰਜ ਕਰਦਾ ਦੂਸਰੀ ਬੇਨਤੀ ਮੈਨੂੰ ਹੁਣ ਪਤਾ ਲੱਗਾ ਕਿ ਉਤੋਂ ਜਿਹੜੀ ਸਕਿਉਰਿਟੀ ਵਾਪਸ ਲੈ ਲਈ ਹੈ ਔਰ ਜੇ ਵਾਪਸ ਲੈ ਲਈ ਤਾਂ ਬਹੁਤ ਚੰਗੀ ਗੱਲ ਹੈ ਜੇ ਨਹੀਂ ਵਾਪਸ ਲਈ ਤਾਂ ਅਸੀਂ ਉਹ ਵੀ ਪ੍ਰਸ਼ਾਸਨ ਨੂੰ ਅਪੀਲ ਕਰਦੇ ਬੇਨਤੀ ਕਰਦੇ ਹਾਂ ਕਿ ਉਹਨੇ ਕਿਹੜਾ ਕੋਈ ਬਹੁਤ ਤਗੜੀ ਗੂੰਜ ਕੀਤੀ ਹੈ ਜਿਹੜੀ ਇਹਨੂੰ ਸਕਿਉਰਿਟੀ ਦੇ ਦਿੰਦੀ ਹੈ ਪੰਜਾਬ ਸਰਕਾਰ ਨੂੰ ਕਹਿੰਦੇ ਆ ਔਰ ਜਿਹੜਾ ਕੋਈ ਧਰਮਾਂ ਦੇ ਵਰ ਖਿਲਾਫ ਬੋਲਦਾ ਉਹਨੂੰ ਚੁੱਕ ਕੇ ਤੁਹਾਨੂੰ ਸਕਿਉਰਿਟੀ ਦੇ ਦਿੰਦੇ ਹੋ ਔਰ ਇਹਨਾਂ ਦੇ ਹੌਂਸਲੇ ਇੰਨੇ ਵੱਧ ਗਏ ਆ ਕਿ ਦਿਨ ਬਾ ਦਿਨ ਨੇਤੀ ਕੋਈ ਨਾ ਕੋਈ ਉੱਠ ਕੇ ਕੋਈ ਨਾ ਕੋਈ ਧਰਮ ਦੇ ਵਰ ਖਿਲਾਫ ਬੋਲ ਦਿੰਦਾ ਕੋਈ ਰਹਿਬਰ ਦੇ ਵਰ ਖਿਲਾਫ ਬੋਲ ਦਿੰਦਾ ਤੇ ਇਹ ਕਰਕੇ ਉਹਨਾਂ ਨੂੰ ਸਕਿਉਰਿਟੀ ਮਿਲ ਜਾਂਦੀਆਂ ਇੱਕ ਦੂਜੇ ਵੱਲ ਇੱਕ ਦੂਜਾ ਵੀ ਕਰਦਾ ਤਾਂ ਕਰਕੇ ਇਹ ਜਿਹੜਾ ਪਾੜਾ ਜਿਹੜਾ ਵੱਧ ਰਿਹਾ ਹੈ ਜਦੋਂ ਤੁਸੀਂ ਸਕਾਲਟੀਆ ਦੇਣੀਆਂ ਬੰਦ ਕਰਤੀਆਂ ਇਹਨਾਂ ਤੇ ਪਰਚੇ ਦੇਣੇ ਕਰ ਸ਼ੁਰੂ ਕਰਤੇ ਫਿਰ ਤੁਹਾਨੂੰ ਆਉਣ ਵਾਲੇ ਸਮੇਂ 'ਚ ਕੋਈ ਇਦਾਂ ਦਾ ਜਿਹੜਾ ਕਹਿੰਦੇ ਵੀ ਇਹਦਾ ਦਿਮਾਗ ਖਰਾਬ ਇਦਾਂ ਦਾ ਬੰਦਾ ਕੋਈ ਨਜ਼ਰ ਨਹੀਂ ਆਏਗਾ ਇਸ ਕਰਕੇ ਅਸੀਂ ਅੱਜ ਜਿੰਨਾ ਵੀ ਪੰਥ ਇਕੱਠਾ ਆਇਆ ਬਾ ਸ਼ਰਮਾ ਜੀ ਦੇ ਦਫ਼ਤਰ ਵਿੱਚ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਔਰ ਪ੍ਰਸ਼ਾਸਨ ਜਿਹੜਾ ਸਾਡਾ ਵਾਅਦਾ ਕਰਕੇ ਗਿਆ ਇਤੇ ਖਰਾ ਉਤਰੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ